ਨਮਸਕਾਰ, ਸਤਿ ਸ੍ਰੀ ਅਕਾਲ, ਮੈਂ Mukesh kochar। ਅੱਜ ਆਪਾਂ ਜਿਹੜੀ ਗੱਲਬਾਤ ਕਰਾਂਗੇ ਉਹ ਇਹ ਹੈ ਕਿ ਕੀ ਤੁਸੀਂ ਵੀ ਸਵੇਰੇ ਉੱਠ ਕੇ ਥਕਾਵਟ ਮਹਿਸੂਸ ਕਰਦੇ ਹੋ ਜਾਂ ਫਰੈਸ਼ ਉੱਠਦੇ ਹੋ? ਅਗਰ ਆਪਾਂ ਸਵੇਰੇ ਉੱਠ ਕੇ ਥਕਾਵਟ ਫੀਲ ਕਰਦੇ ਹਾਂ ਅੱਠ ਜਾਂ ਨੌਂ ਘੰਟੇ ਜਾਂ ਸੱਤ ਘੰਟੇ ਸੌਂ ਕੇ, ਤਾਂ ਇਹ ਇਸ ਦਾ ਮਤਲਬ ਹੈ ਕਿ ਸਾਡੇ ਸਰੀਰ ਦੇ ਵਿੱਚ ਕੋਈ ਡੀਜਨਰੇਸ਼ਨ ਜਾਂ ਕੋਈ ਸੈੱਲ ਜਿਹੜੇ ਹੈਗੇ ਜਿਨ੍ਹਾਂ ਨੂੰ ਰੈਸਟ ਮਿਲਣੀ ਚਾਹੀਦੀ ਉਹ ਨਹੀਂ ਮਿਲ ਰਹੀ। ਤਾਂ ਉਸ ਡਿਸਕਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਕੁਝ ਸਟੈਪ ਦੱਸਾਂਗਾ। ਉਹ ਸਟੈਪ ਇਹ ਹੈ ਕਿ ਸਵੇਰ ਉੱਠ ਕੇ ਇੱਕਦਮ ਝਟਕੇ ਨਾਲ ਨਹੀਂ ਉੱਠਣਾ, ਬਹੁਤ ਸਲੋ ਸਲੋ ਉੱਠਣਾ, ਕਿਉਂਕਿ ਅੱਠ ਘੰਟੇ ਆਪਾਂ ਬੜੀ ਆਰਾਮ ਦੀ ਨੀਂਦ ਸੁੱਤੇ ਹਾਂ। ਔਰ ਉਹ ਆਰਾਮ ਦੀ ਨੀਂਦ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਬੇਬੀ ਨੂੰ ਉਠਾਉਂਦੇ ਹਾਂ ਉਸ ਤਰ੍ਹਾਂ ਆਰਾਮ ਦੇ ਨਾਲ ਉਠਾਉਣਾ ਹੈ ਆਪਣੇ ਸਰੀਰ ਨੂੰ। ਔਰ ਫਰੈਸ਼ ਫੀਲ ਹੋਣ ਦੇ ਲਈ ਸਾਨੂੰ ਉੱਠ ਕੇ ਬੈਠਣਾ, ਬੈਠਣ ਤੋਂ ਬਾਅਦ ਦੋ ਮਿੰਟ ਅੰਗੜਾਈ ਲੈ ਕੇ ਲੈਗਸ ਨੂੰ ਸਟ੍ਰੈਚਿੰਗ ਦੇਣਾ, ਫਿਰ ਚੱਲਣਾ ਚਾਹੀਦਾ ਹੈ। ਨਹੀਂ ਤਾਂ ਸਾਨੂੰ ਲੱਗਦਾ ਕਿ ਮੈਂ ਤਾਂ ਵਧੀਆ ਸੁੱਤਾ ਸੀ, ਮੈਂ ਝੁਕਣ ਲੱਗਿਆ ਮੇਰੇ ਵਲ ਪੈ ਗਿਆ। ਤਾਂ ਇਹ ਤਾਂ ਹੀ ਹੁੰਦਾ ਵੀ ਜਦੋਂ ਸਰੀਰ ਇੱਕ ਰੈਸਟ ਦੀ ਕੰਡੀਸ਼ਨ 'ਚ ਹੁੰਦਾ, ਆਪਾਂ ਉਹ ਸਰੀਰ ਨਾਲ ਧੱਕਾ ਕਰਦੇ। ਇਸ ਤੋਂ ਬਾਅਦ ਉੱਠ ਕੇ ਦੂਜਾ ਸਟੈਪ ਆਪਾਂ ਹੈ ਕਿ ਅੱਛੇ ਲੰਬਾ ਗਹਿਰਾ ਸਾਂਸ ਲੈਂਦੇ ਹੋਏ ਬਾਹਰ ਆ ਜਾਣਾ, ਪਾਣੀ ਦਾ ਸੇਵਨ ਕਰਨਾ। ਪਾਣੀ ਜਿਹੜਾ ਹੈ ਇੱਕ ਬਹੁਤ ਬੜਾ ਸਰੋਤ ਹੈ ਸਾਡੇ ਸਰੀਰ ਦਾ, ਜਿਸ ਦੇ ਨਾਲ ਅਸੀਂ ਆਪਣੇ ਸਰੀਰ ਦੇ ਵਿੱਚ, ਬਾਡੀ ਦੇ ਵਿੱਚ ਪਾਣੀ ਜਿਹੜਾ ਐਕਸਟਰਾ ਸੈਲੂਲਰ ਫਲੂਇਡ ਉਹਨੂੰ ਪੂਰਾ ਕਰ ਸਕਦੇ ਹਾਂ। ਸੱਤਰ ਪਰਸੈਂਟ ਸਾਡਾ ਸਰੀਰ ਪਾਣੀ ਦਾ ਬਣਿਆ ਹੈ। ਉਸ ਤੋਂ ਬਾਅਦ ਜਿਹੜੇ ਯੂਜ਼ ਟੂ ਨੇ ਚਾਹ ਵਗੈਰਾ ਦੇ, ਉਹਨਾਂ ਨੇ ਲੈ ਸਕਦੇ ਹਨ, ਨਹੀਂ ਲੈ ਸਕਦੇ ਤਾਂ ਹੋਰ ਵੀ ਜ਼ਿਆਦਾ ਵਧੀਆ। ਤੀਸਰਾ ਸਟੈਪ, ਬਾਹਰ ਪਾਰਕ ਦੇ ਵਿੱਚ ਸੈਰ ਕਰਨੀ ਹੈ, ਐਕਸਰਸਾਈਜ਼ ਕਰਨੀ ਹੈ, ਆਪਣੀ ਬਾਡੀ ਨੂੰ ਸਟ੍ਰੈਚਿੰਗ ਕਰਨਾ। ਔਰ ਚੌਥਾ ਸਟੈਪ ਹੈ ਲੰਬਾ ਗਹਿਰਾ ਸਾਂਸ, ਜਿਹਨੂੰ ਅਨੁਲੋਮ ਵਿਲੋਮ ਪ੍ਰਾਣਾਯਾਮ ਵੀ ਕਹਿ ਸਕਦੇ ਹਾਂ। ਲੰਬਾ ਗਹਿਰਾ ਸਾਂਸ ਲੈਣ ਦੇ ਨਾਲ ਤੁਹਾਡੇ ਸਰੀਰ ਦੇ ਹਰ ਸੈਲਸ ਦੇ ਨੂੰ ਐਨਰਜੀ ਫੀਲ ਹੋਏਗੀ। ਉਹ ਕੀ ਐਨਰਜੀ ਹੈ? ਸਾਡੇ ਸਰੀਰ ਦੇ ਵਿੱਚ ਆਇਰਨ ਹੁੰਦਾ ਜੋ ਕਿ ਆਪਣੇ ਲੰਗਸ ਵਿੱਚ ਜਾਂਦਾ ਔਰ ਉਹ ਆਇਰਨ ਆਕਸੀਜਨ ਲੈ ਕੇ ਜਾਂਦਾ, ਔਰ ਉਹ ਆਕਸੀਜਨ ਤਾਂ ਹੀ ਸਾਡੇ ਲੰਗਸ ਨੂੰ ਪਹੁੰਚੇਗੀ, ਸਾਡਾ ਸਟੈਮਿਨਾ ਲੰਗਸ ਦਾ ਤਾਂ ਹੀ ਵਧੇਗਾ ਜੇਕਰ ਅਸੀਂ ਲੰਬਾ ਗਹਿਰਾ ਸਾਂਸ ਲਵਾਂਗੇ। ਸਾਡੇ ਸਰੀਰ ਦੇ ਵਿੱਚ ਦੋ ਲੰਗਸ ਹੁੰਦੇ ਹਨ, ਉਹ ਲੰਗਸ ਦੇ ਉੱਪਰ ਹਜ਼ਾਰਾਂ ਹੀ ਬੈਲੂਨਸ ਹੁੰਦੇ ਹਨ ਜਿਹਨੂੰ ਕੈਪਿਲਰੀਜ਼ ਕਿਹਾ ਜਾਂਦਾ ਹੈ, ਜਿਹਨੂੰ ਐਲਵੋਲਾਈਜ਼ ਕਹਿੰਦੇ ਆ। ਔਰ ਉਹ ਐਲਵੋਲਾਈ ਦੇ ਉੱਤੇ ਕੈਪਿਲਰੀਜ਼ ਹੁੰਦੀਆਂ, ਜਿਹੜੀਆਂ ਕੈਪਿਲਰੀਜ਼ ਦੇ ਵਿੱਚ ਗੰਦਾ ਖੂਨ ਜਾਂਦਾ ਔਰ ਆਕਸੀਜਨ ਆਇਰਨ ਦੇ ਵਿੱਚ ਜਿਹੜੀ ਆਉਂਦੀ ਹੈ, ਜਿਹੜੀ ਆਪਾਂ ਲੰਬਾ ਗਹਿਰਾ ਸਾਂਸ ਲੈ ਕੇ ਖਿੱਚੀ ਹੈ, ਉੱਥੋਂ ਪਿਓਰ ਹੋ ਕੇ ਦੁਬਾਰਾ ਹਾਰਟ ਨੂੰ ਜਾਂਦਾ, ਫਿਰ ਹਾਰਟ ਤੋਂ ਸਪਲਾਈ ਹੁੰਦਾ। ਇਸ ਲਈ ਲੰਬਾ ਗਹਿਰਾ ਸਾਂਸ ਕਹਿੰਦੇ ਆ ਵੀ ਉਨੇ ਹੀ ਸਾਹ ਲਿਖਾ ਕੇ ਆਂਦਾ ਪਰਮਾਤਮਾ, ਜਦੋਂ ਪੂਰੇ ਹੋ ਜਾਂਦੇ ਚਲੇ ਜਾਂਦਾ। ਆਪਾਂ ਇੱਕ ਡੌਗੀ ਨੂੰ ਦੇਖਿਆ, ਕੁੱਤੇ ਨੂੰ, ਜਿਹੜਾ ਤੇਜ਼ ਤੇਜ਼ ਸਾਹ ਲੈ ਕੇ ਆਪਣਾ ਜਲਦੀ ਸਾਹ ਖਤਮ ਕਰ ਲੈਂਦਾ ਹੈ। ਲੇਕਿਨ ਅਗਰ ਆਪਾਂ ਦਿਨ ਦੇ ਵਿੱਚ ਦਿਨ 'ਚ ਇੱਕ ਦੋ ਵਾਰੀ ਨੋਟ ਕਰੀਏ, ਲੰਬਾ ਗਹਿਰਾ ਸਾਂਸ ਲਈਏ, ਉਹ ਸਾਡੇ ਸਰੀਰ ਨੂੰ ਬਹੁਤ ਲਾਭਦਾਇਕ ਹੈ। ਉਹ ਲੰਬਾ ਗਹਿਰਾ ਸਾਂਸ ਕਿਵੇਂ ਹੈਗਾ? ਸਾਹ ਲੈਂਦੇ ਸਮੇਂ ਪੇਟ ਬਾਹਰ ਆਉਣਾ ਚਾਹੀਦਾ ਆਪਾਂ ਨੋਟ ਕਰਨਾ, ਧਿਆਨ ਰੱਖਣਾ ਕਿ ਲੰਬਾ ਗਹਿਰਾ ਸਾਹ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੈ ਔਰ ਇਹ ਸਾਨੂੰ ਪ੍ਰਾਣ ਦਿੰਦਾ ਹੈ, ਤਾਂ ਹੀ ਕਿਹਾ ਜਾਂਦਾ ਹੈ ਪ੍ਰਾਣਾਯਾਮ, ਪ੍ਰਾਣ ਦੇਣ ਵਾਲਾ। ਅਨੁਲੋਮ ਵਿਲੋਮ ਪ੍ਰਾਣਾਯਾਮ ਵੀ ਕਹਿੰਦੇ ਆ, ਕਪਾਲਭਾਤੀ ਪ੍ਰਾਣਾਯਾਮ ਵੀ ਕਹਿੰਦੇ ਆ। ਤੋ ਲੰਬਾ ਗਹਿਰਾ ਸਾਹ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਬਾਅਦ ਹੈਗਾ ਆਪਣੇ ਹੱਥਾਂ ਨੂੰ ਰੱਬ ਕਰਨਾ ਔਰ ਅੱਖਾਂ ਤੇ ਲਗਾਉਣਾ। ਔਰ ਹੱਥ ਦੇ ਇਸ ਤਰ੍ਹਾਂ ਲੰਬਾ ਗਹਿਰਾ ਸਾਹ ਲੈਣ ਤੋਂ ਬਾਅਦ ਰੱਬ ਕਰਨ ਦੇ ਨਾਲ ਸਾਡੇ ਸਰੀਰ ਦੇ ਵਿੱਚ ਇੱਕ ਸ਼ਲੋਕ ਆਉਂਦਾ ਹੈ, ਕਰਾਗਰੇ ਵਸਤੇ ਲਕਸ਼ਮੀ, ਕਰ ਮਧੇ ਸਰਸਵਤੀ, ਕਰ ਮੂਲੇ ਤੂ ਗੋਵਿੰਦਾ, ਪ੍ਰਭਾਤੇ ਕਰ ਦਰਸ਼ਨਮ। ਸਾਡੇ ਹੱਥ ਦੇ ਮੂਲ ਦੇ ਵਿੱਚ ਲਕਸ਼ਮੀ ਭਗਵਾਨ ਮਾਤਾ ਜੀ ਹੈ, ਜਿਹਨੂੰ ਕਿਹਾ ਜਾਂਦਾ ਹੈ ਲਕਸ਼ਮੀ ਦੀ ਦੇਵੀ, ਧਨ ਦੀ ਦੇਵੀ। ਧਨ ਕਿਹਦੇ ਨਾਲ ਗਿਣਦੇ? ਅਗਲੀਆਂ ਉਂਗਲਾਂ ਨਾਲ। ਤਾਂ ਕਿਹਾ ਜਾਂਦਾ ਹੈ ਕਰਾਗਰੇ ਵਸਤੇ ਲਕਸ਼ਮੀ, ਮਤਲਬ ਕਰ ਦੇ, ਕਰ ਮਤਲਬ ਹੱਥ ਦੇ ਅਗਲੇ ਭਾਗ 'ਚ ਲਕਸ਼ਮੀ ਮਾਤਾ ਜੀ। ਕਰ ਮੱਧੇ ਸਰਸਵਤੀ, ਇਸ ਤਰ੍ਹਾਂ ਦੀ ਸ਼ੇਪ ਬਣਾ ਕੇ ਆਪਾਂ ਕਿਤਾਬ ਪੜ੍ਹਦੇ ਹਾਂ, ਗੀਤਾ ਪੜ੍ਹਦੇ ਹਾਂ, ਕੁਰਾਨ ਪੜ੍ਹਦੇ ਹਾਂ, ਉਹ ਇਸ ਤਰ੍ਹਾਂ ਦੀ ਸ਼ੇਪ ਹੁੰਦੀ ਹੈ। ਲੈ ਮੱਧ ਦੇ ਵਿੱਚ ਸਰਸਵਤੀ ਮਾਤਾ ਜੀ, ਕਰ ਮੂਲੇ ਤੂੰ ਗੋਬਿੰਦਾ, ਹੱਥ ਦੇ ਮੂਲ ਦੇ ਵਿੱਚ ਗੋਬਿੰਦ ਭਗਵਾਨ ਹੈ, ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਹੈ। ਤੇ ਜਿਹੜੇ ਕਿ ਸਾਨੂੰ ਸ਼ੁਰੂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਦੇਵੀ ਦੇਵਤਿਆਂ ਨੂੰ ਮੰਨਦੇ, ਉਹਨਾਂ ਦੇ ਦਰਸ਼ਨ ਹੁੰਦੇ ਆ। ਔਰ ਉਸ ਤੋਂ ਬਾਅਦ ਹੱਥਾਂ ਨੂੰ ਰੱਬ ਕਰਕੇ ਅੱਖਾਂ ਤੇ ਲਗਾਉਣਾ। ਅੱਖਾਂ ਤੇ ਲਗਾਉਂਦੇ ਹੋਏ ਉਹ ਅੰਦਰ ਕਾਲੀ ਮਾਤਾ ਦੇ ਦਰਸ਼ਨ ਕਰਨੇ। ਤੁਸੀਂ ਫੀਲ ਕਰੋਗੇ ਕਿ ਤੁਹਾਨੂੰ ਇੱਕ ਅਲੱਗ ਅਨੁਭਵ ਮਹਿਸੂਸ ਹੋਏਗਾ, ਤੁਹਾਡੀ ਬਾਡੀ ਨੂੰ ਐਨਰਜੀ ਫੀਲ ਹੋਏਗੀ। ਇਸ ਤੋਂ ਬਾਅਦ ਪੰਜਵਾਂ ਸਟੈਪ ਆ ਜਾਂਦਾ ਸ਼ੁਕਰਾਨਾ। ਆਪਾਂ ਦੇਖਿਆ ਕਿਸ ਤਰ੍ਹਾਂ ਅਹਿਮਦਾਬਾਦ ਦੇ ਵਿੱਚ ਪਲੇਨ ਕ੍ਰੈਸ਼ ਹੋਇਆ ਸੀ ਪਿਛਲੇ ਮਹੀਨੇ, ਕੁਛ ਹੀ ਪਲਾਂ ਦੇ ਵਿੱਚ, ਕੁਛ ਹੀ ਮਿੰਟਾਂ ਵਿੱਚ ਚਲਾ ਗਿਆ। ਪਰਮਪਿਤਾ ਪਰਮਾਤਮਾ ਵਾਹਿਗੁਰੂ ਦਾ ਧੰਨਵਾਦ ਕਰਨਾ ਕਿ ਸਾਨੂੰ ਅੱਜ ਦਾ ਦਿਨ ਸਵੇਰੇ ਦੇਖਣ ਨੂੰ ਮਿਲਿਆ। ਸ਼ੁਕਰਾਨਾ ਜਿਹੜਾ ਹੈ, thanks, gratitude ਬਹੁਤ ਜ਼ਰੂਰੀ ਹੈ। ਅੱਜ ਦਾ ਦਿਨ ਦਿਖਾਇਆ ਉਸ ਲਈ ਸ਼ੁਕਰਾਨਾ, ਅੱਜ ਦੀ ਰੋਟੀ ਦਿੱਤੀ ਉਸ ਲਈ ਸ਼ੁਕਰਾਨਾ, ਕਿਸੇ ਦੀ ਹੈਲਪ ਕਰਨ ਦਾ ਮੌਕਾ ਦਿੱਤਾ ਉਸ ਲਈ ਸ਼ੁਕਰਾਨਾ, ਮੈਂ ਕਿਸੇ ਦੇ ਕੰਮ ਆ ਸਕਿਆ ਉਸ ਲਈ ਸ਼ੁਕਰਾਨਾ। ਸ਼ੁਕਰਾਨਾ ਜਿਹੜਾ ਹੈ, thanks ਜਿਹੜੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਸਵੇਰੇ ਉੱਠਦੇ ਸਮੇਂ ਛੇਵਾਂ ਸਟੈਪ ਜਿਹੜਾ ਮੈਂ ਦੱਸਾਂਗਾ ਉਹ ਇਹ ਹੈ ਵੀ ਆਪਾਂ ਬਹੁਤ ਸਾਰੇ ਸਨੂਜ਼ ਲਗਾ ਕੇ ਸੌਂਦੇ ਹਾਂ, ਸਪੈਸ਼ਲੀ ਯੰਗ ਬੱਚੇ। ਪਰ ਜਦੋਂ ਆਪਾਂ ਧਾਰਿਆ ਹੋਵੇ, ਆਪਾਂ ਬਿਆਸ ਜਾਣਾ ਹੋਵੇ ਜਾਂ ਦਰਬਾਰ ਸਾਹਿਬ ਜਾਣਾ ਹੋਵੇ ਜਾਂ ਮਾਤਾ ਤੇ ਜਾਣਾ ਹੋਵੇ, ਜਦੋਂ ਮਾਈਂਡ ਦੇ ਵਿੱਚ ਧਾਰ ਲਿਆ ਵੀ ਮੈਂ ਸਵੇਰੇ ਪੰਜ ਵਜੇ ਉੱਠਣਾ ਤੇ ਜਾਣਾ, ਤਾਂ ਠੀਕ ਚਾਰ ਵੱਜ ਕੇ ਪੰਜਾਹ ਮਿੰਟ ਤੇ ਜਾਂ ਸਾਢੇ ਚਾਰ ਜਾਗ ਖੁੱਲੇਗੀ, ਤੁਹਾਨੂੰ ਇਹ ਨੋਟ ਕਰਨਾ। ਪਰ ਜਿਹੜੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਅੱਜ ਕੱਲ੍ਹ ਆਦਤ ਬਣ ਗਈ ਹੈਗੀ ਹੈ, ਸਨੂਜ਼ ਲਗਾਉਂਦੇ ਨੇ, ਜਦੋਂ ਅਲਾਰਮ ਵੱਜਦਾ ਉਹ ਦਬਾ ਦਿੰਦੇ ਸਾਈਡ ਤੋਂ ਸਨੂਜ਼, ਮਤਲਬ ਦਸ ਮਿੰਟ ਬਾਅਦ ਵੱਜਣਾ, ਜਿਹੜਾ ਕਿ ਬਹੁਤ ਨੁਕਸਾਨਦਾਇਕ ਹੈ। ਉਹ ਕਿਸ ਤਰ੍ਹਾਂ ਨੁਕਸਾਨਦਾਇਕ ਹੈ ਕਿ ਸਾਡਾ ਇੱਕ ਸਾਈਕਲ ਜਿਹੜਾ ਹੈ ਨੀਂਦ ਦਾ, ਉਹ ਨੱਬੇ ਮਿੰਟ ਦਾ ਹੁੰਦਾ ਹੈ। ਰਾਤ ਨੂੰ ਆਪਾਂ ਦਸ ਗਿਆਰਾਂ ਵਜੇ ਵੀ ਸੁੱਤੇ ਤਾਂ ਵੀ ਛੇ ਵਜੇ ਤੱਕ ਅਗਰ ਤੁਸੀਂ ਉੱਠਣਾ ਚਾਹੁੰਦੇ ਹੋ ਤਾਂ ਸੱਤ ਘੰਟੇ ਦੀ ਨੀਂਦ ਆਰਾਮ ਨਾਲ ਬਣਦੀ। ਲੇਕਿਨ ਜਿਹੜਾ ਅਲਾਰਮ ਵੱਜਦਾ ਹੈ, ਫਸਟ ਆਫ ਆਲ ਉਹ ਅਲਾਰਮ ਇੰਨੀ ਤੇਜ਼ ਵੱਜਦਾ ਹੈ, ਤੁਹਾਡੇ ਦਿਮਾਗ ਨੂੰ ਇੱਕ ਤਾਂ ਇੱਕ ਤਰ੍ਹਾਂ ਇੱਕ ਟਾਈਮ ਜਿਹੜਾ ਕਰੰਟ ਟਾਈਪ ਲੱਗਦਾ ਹੈ। ਉਹ ਕਰੰਟ ਜਿਹੜਾ ਹੈਗਾ ਉਹ ਠੀਕ ਨਹੀਂ ਹੈ।
ਇੱਕਦਮ ਸ਼ੌਕ ਲੱਗਦਾ ਹੈ, ਜਿਸ ਨਾਲ ਝਟਕੇ ਨਾਲ ਉੱਠਦਾ ਹੈ। ਔਰ ਉਸ ਦੀ ਬਜਾਏ ਤੁਸੀਂ ਹੈਬਿਟ ਬਣਾਓ ਜਲਦੀ ਉੱਠਣ ਦੀ। ਅਗਰ ਫਿਰ ਵੀ ਤੁਸੀਂ ਉੱਠੇ ਹੈ ਤਾਂ ਅਲਾਰਮ ਜਿਹੜਾ ਹੈਗਾ, ਫੋਨ ਆਪਣਾ ਦੂਰ ਰੱਖੋ ਤਾਂ ਕਿ ਉੱਠ ਕੇ ਤੁਸੀਂ ਸਨੂਜ਼ ਨਾ ਲਗਾਓ। ਮਤਲਬ ਫਿਰ ਉਹ ਸਨੂਜ਼ ਦਸ ਮਿੰਟ ਬਾਅਦ ਵੱਜਦਾ। ਅਗਰ ਇੱਕ ਸਾਈਕਲ ਨੱਬੇ ਮਿੰਟ ਦਾ ਹੈ ਤਾਂ ਦੂਜਾ ਜਦੋਂ ਉੱਠੋਗੇ ਤਾਂ ਸਾਰਾ ਦਿਨ ਉਹ ਲੋ ਐਨਰਜੀ ਤੁਹਾਨੂੰ ਫੀਲ ਹੋਏਗੀ। ਤੋ ਇਸ ਤਰ੍ਹਾਂ ਦੇ ਪ੍ਰੋਸਟੀਕੇਟ ਤੋਂ ਬਚਣਾ ਹੈਗਾ ਤਾਂ ਕਿ ਤੁਹਾਨੂੰ ਹੋਰ ਐਦਾਂ ਦੀ ਪ੍ਰੋਬਲਮ ਨਾ ਖੜੀ ਹੋਵੇ। ਚੌਥੀ ਚੀਜ਼ ਹੈ ਵੀ ਉੱਠਣ ਸਾਰ ਫੋਨ ਨਹੀਂ, ਸੌਰੀ, ਸੱਤਵੀਂ ਚੀਜ਼ ਸੀ, ਉੱਠਣ ਸਾਰ ਹੀ ਆਪਾਂ ਫੋਨ ਨੂੰ ਯੂਜ਼ ਨਹੀਂ ਕਰਨਾ ਕਿ ਰਾਤ ਨੂੰ ਕੀ ਨੋਟੀਫਿਕੇਸ਼ਨ ਆਇਆ, ਕੀ ਮੈਸੇਜ ਆਇਆ। ਨੋ ਡਾਊਟ ਬਹੁਤ ਇੰਪੋਰਟੈਂਟ ਹੈ, ਪਰ ਆਹ ਪਾਰਟ ਕਰ ਲੈਣਾ, ਲੰਬੇ ਗਹਿਰੇ ਸਾਂਸ ਲੈਣਾ, ਸ਼ੁਕਰਾਨਾ ਕਰਨਾ, ਅੰਗੜਾਈ ਲੈਣਾ ਜਾਂ ਇਸ ਤਰ੍ਹਾਂ ਐਕਸਰਸਾਈਜ਼ ਕਰਨਾ, ਇਹ ਚੀਜ਼ਾਂ ਤੁਹਾਨੂੰ ਇੱਕ ਅਲੱਗ ਐਨਰਜੀ ਦੇਣਗੀਆਂ। ਠੀਕ ਹੈ। ਲਾਸਟ ਜਿਹੜੀ ਚੀਜ਼ ਹੈਗੀ ਆ, ਉਹ ਹੈ ਤੁਹਾਡਾ ਅੰਤ ਦੇ ਵਿੱਚ ਮੈਡੀਟੇਸ਼ਨ। ਉਹ ਮੈਡੀਟੇਸ਼ਨ ਤੁਸੀਂ ਇਕੱਲੇ ਬੈਠ ਕੇ ਕਰ ਸਕਦੇ ਹੋ, ਪਰਮਪਿਤਾ ਪਰਮਾਤਮਾ ਦਾ ਨਾਮ ਲੈ ਕੇ ਕਰ ਸਕਦੇ ਹੋ, ਓਮ ਦੀ ਧੁਨੀ ਵਾਲਾ ਕੋਈ ਮੈਡੀਟੇਟ ਲਈ ਮਿਊਜ਼ਿਕ ਲਗਾ ਕੇ ਸੁਣ ਸਕਦੇ ਹੋ। ਉਹ ਦੋ ਮਿੰਟ ਦੀ ਮੈਡੀਟੇਸ਼ਨ ਜਿਹੜੀ ਹੈਗੀ ਆ, ਤੁਹਾਡੇ ਦੋ ਘੰਟੇ ਦੀ ਨੀਂਦ ਦੇ ਬਰਾਬਰ ਹੈ। ਚਾਹੇ ਤੁਸੀਂ ਚਾਰ ਘੰਟੇ ਸੁੱਤੇ ਹੋ ਨਾ, ਬਟ ਅਗਰ ਤੁਸੀਂ ਪੰਜ ਤੋਂ ਸੱਤ ਮਿੰਟ ਮੈਡੀਟੇਟ ਕੀਤਾ, ਮੈਡੀਟੇਸ਼ਨ ਕੀਤਾ, ਤੁਹਾਨੂੰ ਉਹ ਦੋ ਘੰਟੇ ਦੀ ਨੀਂਦ ਦੇ ਬਰਾਬਰ ਹੈ। ਕੋਈ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਅੱਖਾਂ ਬੰਦ ਕਰਕੇ, ਚਾਹੇ ਉਹ ਤੁਹਾਨੂੰ ਸਿਮਰਨ ਤੁਹਾਨੂੰ ਮੈਡੀਟੇਸ਼ਨ ਕਰਦੇ ਕਰਦੇ ਨੀਂਦ ਹੀ ਆ ਜਾਏ, ਬਟ ਫਿਰ ਵੀ ਜਿਹੜੀ ਉਹ ਨੈਪ ਆਉਂਦੀ ਹੈ ਨਾ, ਉਹਨੂੰ ਪਾਵਰ ਨੈਪ ਕਹਿੰਦੇ ਆ। ਮਤਲਬ ਉਹ ਜਿਹੜੀ ਪੰਜ ਮਿੰਟ ਦੀ ਤੁਹਾਡੀ ਮੈਡੀਟੇਸ਼ਨ ਆ, ਉਹ ਤੁਹਾਡੇ ਬ੍ਰੇਨ ਨੂੰ ਬਹੁਤ ਜ਼ਿਆਦਾ ਅਟਰੈਕਟ ਕਰਦੀ ਹੈ, ਉਹ ਤੁਹਾਡੇ ਮੈਂ ਪਿਟਿਊਟਰੀ ਗਲੈਂਡ ਨੂੰ ਐਕਟੀਵੇਟ ਕਰਦੀ ਹੈ। ਪਿਟਿਊਟਰੀ ਗਲੈਂਡ ਜਿਹੜਾ ਹੈਗਾ ਬਾਡੀ ਦਾ ਮਾਸਟਰ ਗਲੈਂਡ ਹੈ, ਜਿਹਦੇ ਵਿੱਚ ਐਂਟੀਰੀਅਰ ਤੇ ਪੋਸਟੀਰੀਅਰ ਦੋ ਪਾਰਟ ਹੁੰਦੇ ਆ। ਸਾਡੀ ਮੈਮਰੀ, ਗਰੋਥ, ਸਟ੍ਰੈਸ, ਉਹ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਦਾ। ਤੋ ਮੈਂ ਉਮੀਦ ਕਰਦਾ ਇਹਨਾਂ ਚੀਜ਼ਾਂ ਨੂੰ ਤੁਸੀਂ ਫੋਲੋ ਕਰੋਗੇ ਔਰ ਜਦੋਂ ਇਹ ਚੀਜ਼ਾਂ ਨੂੰ ਆਪਾਂ ਫੋਲੋ ਕਰਾਂਗੇ ਤਾਂ ਤੁਹਾਨੂੰ more energy, more powerful feel ਹੋਵੋਗੇ। ਤੁਸੀਂ ਪੰਜਾਹ ਸਾਲ ਦੀ ਉਮਰ ਵਿੱਚ ਤੀਹ ਸਾਲ ਦੇ ਮਹਿਸੂਸ ਕਰੋਗੇ, ਨਾ ਕਿ ਤੀਹ ਸਾਲ ਦੀ ਉਮਰ 'ਚ ਪੰਜਾਹ ਸਾਲ ਤਰ੍ਹਾਂ ਉੱਠਦੇ ਹੋਏ ਥਕਾਵਟ ਜਾਂ ਫੀਲ ਹੋਣਾ। ਜਦੋਂ ਇਹ ਚੀਜ਼ਾਂ ਸਵੇਰੇ ਉੱਠ ਕੇ ਕਰਨ ਦੀ ਆਦਤ ਬਣ ਜਾਏਗੀ, ਤੁਸੀਂ all the time active, energetic and positive ਮਹਿਸੂਸ ਕਰੋਗੇ। ਬਹੁਤ ਬਹੁਤ ਧੰਨਵਾਦ।